ਮਹਾਨ ਸ਼ਖਸੀਅਤ ਰੂਹਾਨੀ ਬਰਕਤਾਂ ਦੇ ਮਾਲਕ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਅਵਤਾਰ ਹਾੜਵਦੀ ਇੱਕ ਸੰਮਤ 1600 55ਾ ਵਿੱਚ ਗੁਰੂ ਕੀ ਵਡਾਲੀ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਆਪ ਦੇ ਪਿਤਾ ਧਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਸਨ ਆਪ ਦੇ ਜਨਮ ਬਾਰੇ ਅਜੀਬੋ ਗਰੀਬ ਇੱਕ ਕਥਾ ਚੱਲਦੀ ਹੈ ਜਗਤ ਮਾਤਾ ਗੰਗਾ ਜੀ ਨੇ ਆਪਣੇ ਪਤੀ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੋਂ ਬੇਨਤੀ ਕੀਤੀ ਜਿਠਾਣੀ ਨੇ ਤਾਨਾ ਮਾਰਿਆ ਹੈ ਬੇ ਔਲਾਦੀ ਹੈ ਗੰਗਾ ਸਖਣੀ ਰਹੇਗੀ ਸਖਣੀ ਚਲੇ ਜਾਏਗੀ ਇਹ ਸਾਰੀ ਸ਼ਾਨ ਉ ਸ਼ੌਕਤ ਦੌਲਤ ਮਾਣ ਮਰਿਆਦਾ ਸਾਡੀ ਹੈ ਆਪਨੇ ਅਰਜ਼ੋਈ ਕੀਤੀ ਜਗਤ ਦੀਆਂ ਝੋਲੀਆਂ ਭਰਨ ਵਾਲੇ ਮੇਰੀ ਝੋਲੀ ਵੀ ਭਰੋ ਤਾਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਸੁਮਤਨੀ ਜਗਤ ਮਾਤਾ गंगा जी ਨੂੰ ਆਖਿਆ ਵਰ ਦੇਣਗੇ बाबा ਬੁੱਢਾ ਜੀ ਤਾਂ ਆਪ ਬੜੇ ਸਾਦੇ ਭਾਵ ਨਾਲ ਮਿੱッセ ਪ੍ਰਸ਼ਾਦੇ ਬਣਾ ਕੇ ਔਰ ਪਿਆਜ਼ ਰੱਖ ਕੇ ਪਹੁੰਚੇ ਢੀੜ ਜਿੱਥੇ ਬਾਬਾ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ ਦੂਰੋਂ ਵੇਖ ਕੇ ਬਾਬਾ ਜੀ ਨੇ ਸਨਮਾਨ ਕੀਤਾ ਸਤਕਾਰ ਕੀਤਾ ਮਿਹਨਤ ਕਰਕੇ ਖੇਤੀ ਬਾੜੀ ਦਾ ਕੰਮ ਕਰਕੇ ਬਾਬਾ ਜੀ ਨੂੰ ਅਤਿਅੰਤ ਭੁੱਖ ਲੱਗੀ ਹੋਈ ਸੀ ਅੱਗੋਂ ਮਿਸੇ ਪ੍ਰਸ਼ਾਦੇ ਰਖੇ ਔਰ ਪਿਆਜ਼ ਦੇ ਗੰਡੇ ਰਖੇ ਅੰਦਰ ਦੇ ਜਾਣਨ ਵਾਲੇ ਤੇ ਗੁਰੂ ਬਰਕਤਾਂ ਨੂੰ ਪ੍ਰਾਪਤ ਕਰ ਚੁਕੇ ਬਾਬਾ ਬੁੱਢਾ ਜੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵਰਸਾਏ ਗਏ ਸਨ ਤੇ ਹੁਣ ਮੌਜੂਦ ਸਨ ਔਰ ਗੁਰੂ ਭਗਤੀ ਦੇ ਚ નિਪੁੰਨ ਸੰਪੂਰਨ ਪ੍ਰਸ਼ਾਦੇ ਦੇ ਕੌਰ ਬੁਰਕੀਆਂ ਮੂੰਹ ਦੇ ਚ ਪਾ ਕੇ ਜਦ ਪਿਆਜ਼ ਨੂੰ ਮੁੱਠ ਨਾਲ ਤੋੜਨ ਲੱਗੇ ਤਾਂ ਕਹਿਣ ਲੱਗੇ ਹੇ ਗੁਰੂ ਪਤਨੀ ਧਨ ਮਾਤਾ ਗੰਗਾ ਫੜੀ ਕੁਖ ਤੋਂ ਉਸ ਬੱਚੇ ਨੇ ਜਨਮ ਲੈਣਾ ਜੋ ਦੁਸ਼ਟਾਂ ਤੇ ਜ਼ਾਲਿਮਾਂ ਦੇ ਸਿਰ ਬਣਨੇਗਾ। ਇਹ ਵਾਕ ਬ੍ਰह्मज्ञानी ਦੇ ਇਹ ਬੋਲ ਬਿਲਕੁਲ ਸਹੀ ਹੋਏ। ਸਮਾਪਾ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਔਰ ਮਾਤਾ ਗੰਗਾ ਜੀ ਦੀ ਕੁਖ ਤੋਂ ਉਸ અવਤਾਰੀ ਪੁਰਸ਼ ਦਾ ਜਨਮ ਹੋਇਆ ਜੋ ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ ਆਪ ਜੀ ਨੂੰ ਗੁਰਗੱਦੀ ਜੇਠਵਦੀ 8 ਸੰਮਤ 1663 ਦੇ ਵਿੱਚ ਬਖਸ਼ਿਸ਼ ਹੋਈ ਆਪ ਜੀ ਦੀ ਸੰਤਾਨ ਬਾਬਾ ਗੁਰਦਿੱਤਾ ਜੀ ਸ੍ਰੀ ਬਾਬਾ ਅਣੀ ਰਾਏ ਜੀ ਸੂਰਜ ਮਲ ਜੀ ਬਾਬਾ ਅਟਲ ਰਾਏ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਸਨ ਆਪ ਜੀ ਨੇ ਬੜੇ ਸੁੰਦਰ ਸੁੰਦਰ ਅਸਥਾਨ ਵਸਾਏ ਤੇ ਬਣਾਏ ਸ੍ਰੀ ਅਕਾਲ ਤਖਤ ਕਿਲਾ ਲੋਗੜ ਕੌਲ ਸਰ ਵਿਵੇਕ ਸਰ ਸ੍ਰੀ ਕੀਰਤਪੁਰ ਮਰਾਜ ਤੇ ਡੇਰਾ ਸਾਹਿਬ ਲਾਹੌਰ ਆਪਨੇ ਬਹੁਤ ਵੱਡੇ ਯੁੱਧ ਵੀ ਲੜੇ ਇੱਕ ਅੰਮ੍ਰਿਤਸਰ ਦੇਚ ਦੂਜਾ ਹਰਗੋਬਿੰਦਪੁਰੇ ਤੀਸਰਾ ਮਹਾਰਾਜ ਤੇ ਚੌਥਾ ਕਰਤਾਰਪੁਰ ਦੇਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖੀ ਪਰੰਪਰਾ ਨੂੰ ਇੱਕ ਨਵਾਂ ਮੋੜ ਦਿੱਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਇਹ ਫਕੀਰਾਂ ਦਾ ਘਰ ਮੰਨਿਆ ਗਿਆ ਪੀਰਾਂ ਦਾ ਘਰ ਮੰਨਿਆ ਗਿਆ ਸੰਤਾਂ ਦਾ ਟਿਕਾਣਾ ਮੰਨਿਆ ਗਿਆ ਲੇਕਿਨ ਅੱਜ ਪਰੰਪਰਾ ਬਦਲੀ ਅੱਜ ਪੀਰੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਕਾਇਦਾ ਤੌਰ ਤੇ ਮੀਰੀ ਜੋੜ ਦਿੱਤੀ ਆਪਨੇ ਰਾਜ ਤੇ ਯੋਗ ਨੂੰ ਇਕੱਠਾ ਕੀਤਾ ਆਪਨੇ ਭਗਤੀ ਤੇ ਸ਼ਕਤੀ ਦਾ ਸੰਗਮ ਕੀਤਾ ਆਪ ਰਾਜਨੀਤੀ ਨੂੰ ਵੀ ਲਿਆਏ ਉਸ ਦੇ ਮੂਲ ਕਾਰਨ ਸਨ ਜਦੋਂ ਗੁਰਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ ਉਦੋਂ ਹੀ ਮੁਗਲ ਰਾਜ ਦਾ ਇਸ ਦੇਸ਼ ਦੇ ਵਿੱਚ ਆਗਮਨ ਹੋਇਆ ਕਿਉਂਕਿ ਇਹ ਆਏ ਸਿਰਫ ਧਨ ਸੰਪਦਾ ਲੁੱਟਣ ਲਈ ਇੱਜ਼ਤ ਅਸਮਤ ਲੁੱਟਣ ਲਈ ਔਰ ਦੇਸ਼ ਦੀ ਹਰ ਪਰੰਪਰਾ ਨੂੰ ਮਿਟਾਉਣ ਲਈ ਤਾਂ ਕੁਦਰਤੀ ਗੱਲ ਹੈ ਜ਼ਿਆਦਾ ਜਬਰ ਤਸ਼ੱਦਦ ਜ਼ੁਲਮ ਤੇ ਦੁੱਖ ਪੰਜਾਬ ਨੂੰ ਹੀ ਸੇੜਨਾ ਪਿਆ ਪੰਜਾਬ ਦਰਵਾਜ਼ਾ ਸੀ ਸਾਰੇ ਹਿੰਦੁਸਤਾਨ ਵਿੱਚ ਪਹੁੰਚਣ ਦਾ ਦਾਖਲ ਹੋਣ ਦਾ ਤੋ ਸਾਰਾ ਜੰਗੋ ਜਦਲ ਤਬਾਈ ਇਸ ਦਰਵਾਜ਼ੇ ਤੇ ਹੁੰਦੀ ਰਹੀ ਪਹਿਲੇ ਪਾਦਸ਼ਾਹ ਦੀ ਅੱਖਾਂ ਦੇ ਸਾਹਮਣੇ ਬਾਬਰ ਦੀ ਕੀਤੀ ਤਬਾਈ ਫਿਰ ਇਸ ਤਰੀਕੇ ਦੇ ਨਾਲ ਪੀੜੀਦਰ ਪੀੜੀ ਇਹ ਤਬਾਈ ਇਹ ਬਰਬਾਦੀ ਹੁੰਦੀ ਰਹੀ ਅਕਬਰ ਨੇ ਸੋਚਿਆ ਬਹੁਗਣਤੀ ਦੇ ਇਸ ਦੇਸ਼ ਦੇ ਜਿਹੜੀ ਕੌਮ ਰਹਿੰਦੀ ਹੈ ਉਸ ਨਾਲ ਮਿਲ ਜੁਲ ਕੇ ਰਹੀਏ ਤਾਂ ਉਸ ਨੇ ਸੁਲ੍ਹਾ ਕੁੰਨੀਤੀ ਅਪਣਾਈ ਦਰਬਾਰ ਦੇ ਨੌ ਰਤਨਾਂ ਦੇ ਵਿੱਚ ਹਿੰਦੂ ਤੇ ਮੁਸਲਮ ਦੋਵੇਂ ਇਕੱਠੇ ਸਨ ਅਕਬਰ ਦੀ ਇੱਕ ਬੇਗਮ ਜੋਦਾਬਾਈ ਰਾਜਾ ਮਾਨ ਸਿੰਘ ਜੀ ਦੀ ਭੈਣ ਸੀ ਹਿੰਦੂ ਸੰਸਕ੍ਰਿਤੀ ਔਰ ਇਸਲਾਮੀ ਸੰਸਕਾਰਾਂ ਦਾ ਇੱਕ ਸੰਗਮ ਸੀ ਲੇਕਿਨ ਜਹਾਂਗੀਰ ਦੇ ਨਾਲ ਨੀਤੀ ਬਦਲੀ ਇਸੇ ਵਾਸਤੇ ਗੁਰੂ ਹਰਗਵਿੰਦ ਸਾਹਿਬ ਜੀ ਮਹਾਰਾਜ ਦੇ ਨਾਲ ਗੁਰੂ ਘਰ ਦੀ ਪਰੰਪਰਾ ਵੀ ਬਦਲ ਗਈ ਜਹਾਂਗੀਰ ਦੇ ਹੁਕਮ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਔਰ ਇਸ ਸ਼ਹਾਦਤ ਨੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿਰਦੇ ਤੇ ਬਹੁਤ ਵੱਡਾ ਅਸਰ ਛੋੜਿਆ ਆਪਨੇ ਮਾਲਾ ਦੇ ਨਾਲ ਨਾਲ ਹੱਥ ਦੇ ਟਲਵਾਰ ਪਕੜ ਲਈ ਔਰ ਕਹਿ ਦਿੱਤਾ ਅੰਦਰੂਨੀ ਵਹਿਰੀਆਂ ਦਾ ਮੁਕਾਬਲਾ ਕਰਨ ਲਈ ਜਪ ਤਾਈ ਚਾਹੀਦਾ ਹੈ ਸੰਜਮ ਚਾਹੀਦਾ ਹੈ ਪ੍ਰੇਮ ਚਾਹੀਦਾ ਹੈ ਸਤਸੰਗ ਚਾਹੀਦਾ ਹੈ ਗੁਰੂ ਭਗਤੀ ਚਾਹੀਦੀ ਹੈ ਪਰ ਦੁਖੀ ਸਿਰਫ ਅੰਦਰ ਨਹੀਂ ਬਾਹਰ ਵੀ ਨੇ ਜੋ ਦੇਸ਼ ਲਈ ਦੋਖੀ ਹੁੰਦੇ ਨੇ ਧਰਮ ਲਈ ਦੋਖੀ ਹੁੰਦੇ ਨੇ ਧਰਮ ਦੀ ਸੰਸਕ੍ਰਿਤੀ ਲਈ ਜੋ ਹੈ ਦੋਖੀ ਹੁੰਦੇ ਨੇ ਔਰ ਇੱਜ਼ਤ ਆਬਰੂ ਲਈ ਦੋਖੀ ਹੁੰਦੇ ਨੇ ਉਹਨਾਂ ਤੋਂ ਵੀ ਦੇਸ਼ ਨੂੰ ਇੱਜ਼ਤ ਆਬਰੂ ਨੂੰ ਤੇ ਸੰਸਕ੍ਰਿਤੀ ਨੂੰ ਬਚਾਉਣਾ ਹੁੰਦਾ ਹੈ ਲਿਆ ਜਾ ਆਪਨੇ ਤਲਵਾਰ ਫੜ ਲੀ ਇਸ ਤਰ੍ਹਾਂ ਆਪ ਮੇਰੀ ਪੀਰੀ ਦੇ ਮਾਲਕ ਕਹਿ ਲਾਇਆ ਆਪ ਦੇ ਨਾਲ ਲਾਓ ਲਸ਼ਕਰ ਰਹਿਦਾ ਸੀ ਆਪਣੇ ਹੁਕਮਨਾਮੇ ਭੇਜੇ ਸਾਨੂੰ ਜੋ ਭੇਟਾ ਚਾੜੀ ਜਾਏ ਉਹ ਸ਼ਸਤਰਾਂ ਦੀ ਹੋਵੇ ਉਹ ਘੋੜਿਆਂ ਦੀ ਹੋਵੇ ਉਹ ਹਾਥੀਆਂ ਦੀ ਹੋਵੇ ਤਾਂ ਕਿ ਮੈਂ ਜਿਸ ਕੌਮ ਦੀ ਸਿਰਜਣਾ ਕਰ ਰਿਹਾ ਉਹ ਇਤਨੀ ਮਜ਼ਬੂਤ ਹੋਵੇ ਕਿ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਟੁੱਟ ਜਾਣ ਇਹ ਖਿਆਲ ਦੇਸ਼ ਦੀ ਆਜ਼ਾਦੀ ਦਾ ਸਭ ਤੋਂ ਪਹਿਲੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਉਨਾ ਦੀ ਦੇਣ ਹੈ। ਅਤੇ ਇਹ ਪੀੜੀਦਰ ਪੀੜੀ ਖਿਆਲ ਅੱਗੇ ਚੱਲਦਾ ਰਿਹਾ। ਇਹੀ ਕਾਰਨ ਹੈ ਕਿ ਸਤਾ ਤੇ ਸਤ ਦਾ ਘੋਲ ਹੁੰਦਾ ਰਿਹਾ। ਬਾਰ-ਬਾਰ ਸਤਾ ਇਸ ਸਤਵਾਦੀ ਨਾਲ ਟਕਰਾਈਏ ਇਸ ਵਾਸਤੇ ਧਨਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਚਾਰ ਵੱਡੇ ਜੰਗ ਲੜਨੇ ਪਏ। ਅਤੇ ਇਹ ਖੁਸ਼ਕਿਸਮਤੀ ਔਰ ਦੇਵੀ ਸ਼ਕਤੀ ਸਮਝੋ। ਕੇ ਚਾਰਾਂ ਹੀ ਜੰਗਾਂ ਦੇਚ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜਿੱਤ ਹੋਈ। ਗਿਰਦਪੁਰ ਦੀ ਜੰਗ ਦੇਚ ਆਪ ਦਾ ਇੱਕ ਸੈਨਾਪਤੀ ਪੈਂਦੇ ਹਾਂ ਜਿਸ ਨੂੰ ਆਪਨੇ ਪਾਲਿਆ ਸੀ, ਪੋਸਿਆ ਸੀ, ਵੱਡਾ ਕੀਤਾ ਸੀ। ਬਾਗੀ ਹੋ ਗਿਆ। ਤੇ ਬਾਗੀਆਂ ਦੀ ਫੌਜ ਦੇ ਸ਼ਾਮਲ ਹੋ ਕੇ ਸਤਗੁਰਾਂ ਤੇ ਆ ਕੇ ਚੜਾਈ ਵੀ ਕੀਤੀ। ਆਮਣਾ ਸ਼ਾਮਣਾ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬੜਾ ਤਰਸ ਆਇਆ ਸਤਿਗੁਰ ਨੂੰ ਦਰਸਲ ਲੰਬੀ ਗੁਲਾਮੀ ਦੇ ਵਿੱਚ ਇਹ ਪਠਾਣ ਤੇ ਬਾਕੀ ਦੀਆਂ ਕੌਮਾਂ ਜੀ ਰਹੀਆਂ ਸਨ ਤੇ ਕਹਿੰਦੇ ਨੇ ਗੁਲਾਮ ਬੰਦੇ ਕੋਲ اخلاق ਨਹੀਂ ਰਹਿੰਦਾ ਗੁਲਾਮ ਬੰਦੇ ਦੀ ਅਣਖ ਮਰ ਜਾਂਦੀ ਹੈ ਗੁਲਾਮ ਬੰਦੇ ਦੀ ਗੈਰਤ ਪੈਰਾਂ ਥੱਲੇ ਚਲੀ ਜਾਂਦੀ ਹੈ ਤੋਂ ਪਹਿੰਦੇ ਖਾਂਦੇ ਅੰਦਰ ਵੀ ਕੋਈ اخلاق ਨਹੀਂ ਉਸਨੇ पूरी एहसान फरामोशी की सतगुर सारे भुला दिते और तलवार लेके लेकर सतगुरा लड़न ले आ गया महाराज ने भी मयान चो तलवार लेकिन पहले बार की था सतगुर ने ढाल न रोकिया दूजा वार उसने की था कीता भी पादशाह ने ढाल नोकिया यके बाद बहादीगरे उसने छे वार कि ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ 6ਵੇਂ ਵਾਰ ਢਾਲ ਨਾਲ ਰੁਕੇ ਫਿਰ ਤਲਵਾਰ ਚਲਾਉਂਦਿਆਂ ਆਖਿਆ ਚੁਨਾ ਨਮੀ ਜ਼ਦਨ ਜ਼ਦਨ ਹੀ ਅਸਤ ਪੈਂਦੇ ਖਾਂ ਤਲਵਾਰ ਇੰਜ ਨਹੀਂ ਚਲਾਈ ਦੀ ਇੰਜ ਚਲਾਈ ਦੀ ਵਾਰ ਕਰਕੇ ਦੱਸਿਆ ਮੌਸਨ ਫਾਨੀ ਲਿਖਦਾ ਹੈ ਮੈਦਾਨੇ ਜੰਗ ਦੇ ਚ ਕਿਸੇ ਦੁਸ਼ਮਣ ਨੂੰ ਤਲਵਾਰ ਚਲਾਉਣ ਦੀ ਜਾਚ ਸਿਖਾਣੀ ਇਹ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿੱਸੇ ਹੀ ਆਇਆ ਹੈ। ਹਿਰਦਾ ਕਿੰਨਾ ਕੋਮਲ ਸੀ। ਕਿੰਨਾ ਨਿਰਮਲ ਸੀ। ਕਿੰਨਾ ਪਾਵਨ ਸੀ। ਬਾਰਾ ਮੂਲਾ ਦੀ ਗੱਲ ਹੈ। ਮਾਂ-ਬਾਪ ਨੇ ਨਵੇਂ ਜਨਮੇ ਇੱਕ ਬੱਚੇ ਨੂੰ ਬਾਹਰ ਰੂੜੀ ਦੇ ਸੁੱਟ ਦਿੱਤਾ। ਗੰਦਗੀ ਦੇ ਢੇਰ ਤੇ ਸੁੱਟ ਦਿੱਤਾ। ਕਿਉਂ? ਕਰੂਪ ਸੀ। ਤੇ ਜਨਮ ਸਮੇਂ ਇਸ ਦੇ ਮੂੰਹ ਦੇ ਚੋਂ ਦੋ ਦੰਦ ਬਾਹਰ ਨਿਕਲੇ ਹੋਏ ਸਨ। ਸਤਗੁਰੂ ਸ਼ਿਕਾਰ ਖੇਡਦੇ ਹੋਏ ਜਦ ਉਥੋਂ ਲੰਘੇ ਬੱਚੇ ਦੇ ਰੋਣ ਦੀ ચીਖਣ ਦੀ ਆਵਾਜ਼ ਕੰਨਾਂ 'ਚ ਪਈ ਦਰਦੀ ਦਾਤੇ ਨੇ ਆਪਣਾ ਘੋੜਾ ਰੋਕਿਆ ਨਾਲ ਦੇ ਸਿੰਘਾਂ ਨੂੰ ਕਿਹਾ ਦੇਖੋ ਕਿਸੇ ਮਨੁੱਖੀ ਬੱਚੇ ਦੀ ਆਵਾਜ਼ ਗੰਦਗੀ ਦੇ ਢੇਰ ਤੋਂ ਆ ਰਹੀ ਹੈ ਰੂੜੀ ਤੋਂ ਆ ਰਹੀ ਹੈ ਸਿੰਘ ਵੱਜੇ ਹੋਏ ਗਏ ਦੇਖਿਆ ਕਿ ਹਾਂ ਪਾਦਸ਼ਾਹ ਮਨੁੱਖੀ ਬੱਚਾ ਹੈ ਪਰ ਬੜਾ ਕੋਹਤਰਾ ਹੈ ਬੜਾ ਗੰਦਾ ਹੈ ਬੜਾ ਕੋਤਰਾ ਹੈ ਸਹਿਬਾਂ ਦੇ ਮੁਖਾਰ ਬਿੰਦ ਤੋਂ ਨਿਕਲਿਆ ਕੋਈ ਗੱਲ ਨਹੀਂ ਚੁਕ ਲਿਆ ਸੁਥਰਾ ਹੋਵੇਗਾ ਇਸ ਬੱਚੇ ਦਾ ਨਾਂ ਸੁਥਰਾ ਸ਼ਾਹ ਪਿਆ ਵੱਡਾ ਹੋ ਕੇ ਇਹਦਾ ਤਕੀਆ ਕਲਾਮ ਸੀ ਹਰਦਮ ਨਾਨਕ ਸ਼ਾਹ ਧਰਮ ਦੇ ਬੇੜੇ ਬੰਨੇ ਲਾ ਹਰਦਮਾਨੰਕ ਸਾ ਧਰਮ ਦੇ ਬੇੜੇ ਬੰਨੇ ਲਾ ਬਕੈਦਾ ਸੁਤਰਾ ਸ਼ਾਇਆਂ ਦਾ ਇੱਕ ਪੰਥ ਚੱਲ ਪਿਆ ਜਿਨ੍ਹਾਂ ਨੇ ਗੁਰੂ ਘਰ ਦਾ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਔਰ ਇਹ ਹੱਥਾਂ ਦੇ ਵਿੱਚ ਕੜੇ ਪਾ ਕੇ ਸੋਟੀਆਂ ਨਾਲ ਵਜਾ ਕੇ ਬਸ ਬਾਰ-ਬਾਰ ਇਹ ਹੀ ਗਾਈ ਜਾਂਦੇ ਰਹਸਨ ਕਿ ਹਰਦਮਾਨੰਕ ਸਾ ਧਰਮ ਦੇ ਬੇੜੇ ਬੰਨੇ ਲਾ ਇਸ ਤਰੀਕੇ ਦੇ ਨਾਲ ਇਹ ਗੁਰਮਤ ਦਾ ਪ੍ਰਚਾਰ ਕਰਦਾ ਰਿਹਾ ਤੇ ਸਤਿਗੁਰਾਂ ਦੀ ਸ਼ਰਨ ਵਿੱਚ ਰਹਿ ਕੇ ਬ੍ਰह्म ਗਿਆਨ ਨੂੰ ਪ੍ਰਾਪਤ ਹੋਇਆ ਤਖਮੇ ਤਾਸੀਰ ਕਰਕੇ ਮਜ਼ਾਕੀ ਸੁਭਾਦਾ ਸੀ ਲੇਕਿਨ ਸਤਿਗੁਰਾਂ ਦੀ ਸੰਗਤ ਕਰਕੇ ਬ੍ਰह्म ਗਿਆਨੀ ਹੋਇਆ ਸੇਲ ਸੰਜਮੀ ਹੋਇਆ ਪ੍ਰਭੂ ਦੀ ਭਗਤੀ ਕਰਨ ਵਾਲਾ ਹੋਇਆ ਇਸ ਤਰ੍ਹਾਂ ਦੇ ਬੱਚੇ ਨੂੰ ਜਿਸਨੇ ਜਿਸ ਨੂੰ ਮਾਂ ਨੇ ਵੀ ਛੁੱਡ ਦਿੱਤਾ ਪਿਤਾ ਨੇ ਵੀ ਛੁੱਡ ਦਿੱਤਾ ਗੁਰੂ ਚੁੱਕ ਕੇ ਲੈ ਆਇਆ ਔਰ ਆਪਣੀ ਗੋਦ ਵਿੱਚ ਥਾਂ ਦਿੱਤੀ ਬੱਚੇ ਦੀ ਤਰ੍ਹਾਂ ਜੋ ਹੈ ਪਾਲਿਆ ਇਸ ਸੂਰਬੀਰ ਦਾ ਹਿਰਦਾ ਕਿੰਨਾ ਕੋਮਲ ਸੀ ਇਸ ਘਟਨਾ ਤੋਂ ਪਤਾ ਚੱਲਦਾ ਹੈ ਆਪਨੇ ਸਿੱਖ ਜਗਤ ਨੂੰ ਇੱਕ ਬੜੀ عظیم ਦੇਣ ਦਿੱਤੀ ਅਕਾਲ ਤਖਤ ਹੁਕਮ ਕੀਤਾ اے ਸਿੰਘੋ ਆਪਣੇ ਰਾਜਸੀ ਝਗੜੇ ਧਾਰਮਿਕ মতभेद ਸਮਾਜਿਕ ਕਲਕਲੇਸ਼ ਇਸ ਤਖਤ ਤੇ ਆ ਕੇ ਨਿਬਟਾਇਆ ਕਰੋ ਆਪਸ ਵਿੱਚ ਬੈਠ ਕੇ ਫੈਸਲਾ ਕਰਿਆ ਕਰੋ ਤੇ ਅਕਾਲ ਤਖਤ ਦਾ ਜਥੇਦਾਰ ਜੋ ਫੈਸਲਾ ਕਰੇ ਉਸ ਨੂੰ ਪ੍ਰਵਾਨ ਕਰ ਲਿਆ ਕਰੋ ਉਸ ਨੂੰ ਕਬੂਲ ਕਰ ਲਿਆ ਕਰੋ ਸਿੱਖ ਜਗਤ ਦੇ ਵਿੱਚ ਇਹ ਬੜੀ ਮਹਾਨ ਪਰੰਪਰਾ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਧੋਰੀ ਔਰ ਵਾਕਈ ਇਸ ਦੀ ਲੋੜ ਸੀ ਕਿਉਂਕਿ ਦੇਸ਼ ਖਤਰੇ ਦੇ ਚਾਰੇ ਉਹਰ ਔਰ ਆਪਸੀ ਵਿਖਾਦ ਖੜਾ ਹੋ ਜਾਏ ਆਪਸ ਦੀ ਜੀ ਸ਼ਕਤੀ ਪਾੜ ਜਾਏ ਤਾਂ ਫਿਰ ਦੇਸ਼ ਦੀ ਰੱਖਿਆ ਕਰਨੀ ਤੇ ਆਪਣੇ ਆਪ ਨੂੰ ਬਚਾਣਾ ਔਖਾ ਹੁੰਦਾ ਆ ਆਮ ਜਗਤ ਦੇ ਵਿੱਚ ਜਿਹੜੀ ਰਾਜਨੀਤੀ ਚੱਲਦੀ ਹੈ ਉਹ ਇਹਨਾਂ ਚਾਰ ਗੁਣਾ ਕਰਕੇ ਚੱਲਦੀ ਹੈ ਜੋ ਵਾਸਤਵਕ ਚਾਰ ਗੁਣ ਨਹੀਂ ਨੇ ਹਕੀਕਤ ਦੇ ਵਿੱਚ ਔ ਗੁਣ ਹੀ ਨੇ ਸ਼ਾਮ ਦਮ ਡੰਡ ਭੇਦ ਅਗਲੇ ਦੀ ਸਰਨੀ ਪੈ ਜਾਓ ਜਾਂ ਅਗਲੇ ਨੂੰ ਆਪਣੀ ਸ਼ਰਮ ਦੇਚ ਥਾਂ ਦਿਓ ਔਰ ਇਸ ਤਰ੍ਹਾਂ ਉਸ ਨੂੰ ਕਾਬੂ ਦੇਚ ਰੱਖੋ ਪਰ ਉਸ ਦੀ ਸ਼ਰਨੀ ਪੈ ਕੇ ਜੋ ਕਾਬੂ ਚ ਨਹੀਂ ਆਇਆ ਤੇ ਸ਼ਰਨ ਦੇਚ ਰੱਖਣ ਦੇ ਨਾਲ ਵੀ ਉਹ ਕਾਬੂ ਦੇਚ ਨਹੀਂ ਆਇਆ ਤਾਂ ਧਾਮ ਕੁਝ ਦੇ ਕੇ ਉਸ ਨੂੰ ਕਾਬੂ ਕਰੋ ਪਰ ਜੇ ਕਿਧਰੇ ਉਹ ਦੇ ਕੇ ਵੀ ਕਾਬੂ ਦੇਚ ਨਹੀਂ ਆਇਆ ਤਾਂ ਡੰਡ ਉਨ ਨੂੰ ਸਜ਼ਾ ਦੇਓ ਉਨ ਨੂੰ ਮਾਰੋ ਪਰ ਜੇ ਡੰਡ ਨਾਲ ਵੀ ਉਹ ਕਾਬੂ ਨਹੀਂ ਆ ਸਕਿਆ ਤੇ ਫਿਰ ਪਾੜੋ ਫਿਰ ਟੁਕੜੇ ਟੁਕੜੇ ਕਰੋ ਫਿਰ ਪਾੜ ਦਿਓ ਵਿਖੇਵਾ ਖੜਾ ਕਰ ਦਿਓ ਅੱਜ ਤੱਕ ساری ਦੁਨੀਆ ਦੀ ਸਿਆਜਨੀਤੀ ਇਸੇ ਢੰਗ ਨਾਲ ਚੱਲਦੀ ਰਹੀ ਹੈ ਔਰ ਚੱਲਦੀ ਆ ਰਹੀ ਹੈ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ ਮਿਲਨਸਾਰੀ ਦਾ ਜਜ਼ਬਾ ਭਾਈਚਾਰਾ ਇਨਸਾਫ ਬਰਾਬਰੀ ਪਿਆਰ ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਿਕ ਨੁਕਤੇ ਜੋ ਬੜੇ ਕਾਰਾਵਧ ਨੇ ਅਤੇ ਸਿੱਖ ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜਸਵਾਰਾਂ ਦਾ ਰੱਖਣਾ ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ ਆਪਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ ਜੋ ਮਾਲਾ ਫੇਰ ਦਿਓ ਇਸ ਦੀ ਰੱਖਿਆ ਵੀ ਕਰ ਸਕੋ ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ ਸਮੁੱਚੇ ਕਸ਼ਮੀਰ ਦੇ ਜੋ ਅੰਦੋਲਨ ਚੱਲੇ ਹੋਏ ਸਨ ਆਪਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਕੀਤਾ ਕਸ਼ਮੀਰ ਦੀ ਸਿੱਖੀ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫੱਲੀ ਹੈ ਫੁੱਲੀ ਹੈ ਜਹਾਂਗੀਰ ਇਸਨੇ ਇੱਕ ਵਾਰ ਸਤਗੁਰਾਂ ਨੂੰ ਬੁਲਾ ਭੇਜਿਆ ਆਗਰੇ ਪਾਦਸ਼ਾਹ ਗਏ ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਓ ਲਸ਼ਕਰ ਸੀਸ ਤੇ ਕਲਗੀ ਗਲੇ ਦੇ ਵਿੱਚ ਮੋਤੀਆਂ ਦੀ ਮਾਲਾ ਮੋਂਡੇ ਤੇ ਬਾਜ਼ ਹੱਥ ਦੇ ਵਿੱਚ ਤਲਵਾਰ ਚਮਕਦੀ ਹੋਈ ਜਿਸ ਦੀ ਸੋਨੇ ਦੀ ਮੁੱਠ ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ ਔਰ ਆਮ ਕਹਾਵਤ ਹੈ ਇੱਕ ਬਾਦਸ਼ਾ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਬਾਦਸ਼ਾ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਈਰਖਾ ਨਾਲ ਭਰ ਜਾਂਦਾ ਉਸਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ ਸਿੱਖ ਜਗਤ ਵਿੱਚ ਬੜਾ ਰੋਸ ਫੈਲਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਦਤ ਤਵਾਜ਼ ਜੋ ਰੋਸ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅਗ ਦੇਸ਼ ਤੇਲ ਹੀ ਪਿਆ ਜਿਸ ਗਵਾਲੀਅਰ ਦੇ ਕਿਲੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ ਉੱਥੇ ਪਹਿਲੇ ਦੇ ਹੀ ਬਵੰਜਾ ਰਾਜੇ ਕੈਦ ਸਨ ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇੱਕ ਸ਼ਕਤੀ ਸਮਝਿਆ ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗਵਾਲੀਅਰ ਦੇ ਕਿਲੇ ਚ ਬੰਦ ਕਰ ਦਿੱਤਾ ਸਵੇਰੇ ਨਾਸ਼ਤੇ ਵਿੱਚ ਉਹਨਾਂ ਨੂੰ ਪੋਸਤ ਪਿਲਾਇਆ ਜਾਂਦਾ ਸੀ ਤਾਂ ਕਿ ਸਹਜੇ ਸਹਜੇ ਇਹ ਆਲਸੀ ਹੋ ਜਾਣ ਦਲਿਦਰੀ ਹੋ ਜਾਣ ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਦ ਹੋ ਜਾਏ ਪਰ ਜਦ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਲੇ ਵਿੱਚ ਗਏ ਤੋਂ ਕਿਲਾ ਵਾਕਈ ਮੰਦਰ ਬਣ ਗਿਆ ਸਤਸੰਗ ਬਣ ਗਿਆ ਇਨ੍ਹਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ ਰਸ ਆਣ ਲੱਗ ਪਿਆ ਔਰ ਮਹਾਰਾਜ ਨੇ ਕਹਿ ਦਿੱਤਾ ਕੱਲ ਤੋਂ ਤੁਸੀਂ ਪੋਸਤ ਨਹੀਂ ਪੀਣਾ ਇਹਨੂੰ ਠੁਕਰਾ ਦੇਣਾ ਇੰਜ ਰੱਬੀ ਨਾਮ ਦਾ ਅਮਲ ਦੇ ਕੇ ਪੋਸ਼ਤ ਦਾ ਅਮਲ ਛੁੜਵਾ ਦਿੱਤਾ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ 14 ਮਹੀਨੇ ਇਸ ਜੇਲ ਵਿੱਚ ਰਹੇ ਨੇ ਅਮਰਸਰ ਤੋਂ ਸੰਗਤਾਂ ਆਉਂਦੀਆਂ ਰਹੀਆਂ ਗਵਾਲੀਅਰ ਕਿਲੇ ਦੀ ਪ੍ਰਕਰਮਾ ਕਰਕੇ ਕਿਲੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਦੇ ਚ ਗਮ ਰੋਸ ਲੈ ਕੇ ਵਾਪਸ ਜਾਂਦੀਆਂ ਰਹੀਆਂ ਕਿਲੇ ਦੇ ਉੱਪਰ ਕਰਮਾ ਕਰਦੇ ਸਨ ਸ਼ਬਦ ਗਾਉਂਦੇ ਹੋਏ ਪ੍ਰਭੂ ਦਾ ਨਾਮ ਜਪਦੇ ਹੋਏ ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ ਅੱਜ ਵੀ ਬੇਸ਼ਤਰ ਗੁਰਦੁਆਰਿਆਂ ਦੇ ਵਿੱਚ ਤੇ ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਜੋ ਚੌਕੀ ਕਰਮਾ ਦੇ ਵਿੱਚ ਬਖੈ ਦਾ ਚਲਦੀ ਹੈ ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ ਇਪਲੇ ਕਿਲੇ ਦੀ ਪ੍ਰਕਰਮਾ ਹੁੰਦੀ ਸੀ ਸ਼ਬਦ ਗਾਉਂਦੇ ਹੋਇਆ ਪ੍ਰਭੂ ਦਾ ਜਾਪ ਕਰਦੇ ਹੋਇਆ ਸਾਈ ਮੀਆਂ ਮੀਰ ਦੀ ਮਦਾਖਲਤ ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ ਆਪਨੇ रिहाई ਦਾ ਹੁਕਮਨਾਮਾ ਭੇਜਿਆ। ਔਰ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ। ਕਿਉਂ? ਉਹ ਬਵੰਝਾ ਰਾਜੇ ਰੋਣ ਲੱਗ ਪਏ। ਆਖਣ ਲੱਗੇ ਪਾਤਸ਼ਾਹ, ਆਪ ਚਲੇ ਹੋ, ਤੁਸੀਂ ਸਾਡਾ ਸਹਾਰਾ ਸੀ। ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ। ਪ੍ਰਭੂ ਚਿੰਤਨ ਛੜੀ ਖੁਰਾਕ ਬਣ ਗਈ ਸੀ ਪ੍ਰਭੂ ਸਿਮਰਨ ਛੜੀ ਦੌਲਤ ਬਣ ਗਈ ਸੀ ਇਹ ਅਨੰਦ ਹੁਣ ਕਿਵੇਂ ਮਿਲੇਗਾ ਆਪ ਜਾ ਰਹੇ ਹੋ ਸਤਿਗੁਰੂ ਨੇ ਧੀਰਜ ਦਿੱਤੀ ਕਹਿਣ ਲੱਗੇ ਨਹੀਂ ਤੁਹਾਨੂੰ ਛੋੜ ਕੇ ਨਹੀਂ ਜਾਵਾਂਗੇ ਜਾਵਾਂਗੇ ਤਾਂ ਤੁਸੀਂ ਵੀ ਸਾਡੇ ਨਾਲ ਚਲੋਗੇ ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ ਸਤਿਗੁਰਾਂ ਨੇ ਜਵਾਬ ਦਿੱਤਾ ਜਿੰਨੇ ਚਿਰ ਤੱਕ ਇਹ ਰਾਜੇ ਨਹੀਂ છોੜੇ ਜਾਂਦੇ ਅਸੀਂ ਜੇਲ੍ਹ ਤੋਬਾਰ ਨਹੀਂ ਆਵਾਂਗੇ ਕਿਲੇ ਤੋਬਾਰ ਨਹੀਂ ਆਵਾਂਗੇ ਤਾਂ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ ਜਿਤਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ ਉਹ ਬਾੜ ਆ ਸਕਦੇ ਨਹੀਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ 50 ਕਲੀਆਂ ਵਾਲਾ ਚੋਲਾ ਪੈਨਦੇ ਸਨ ਬੜਾ ਵੱਡਾ ਉੰਜ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ ਸ਼ਹਿਦ ਇਸੇ ਵਾਸਤੇ ਹੀ ਕਵੀ ਸੰਤੋਖ ਸਿੰਘ ਜੀ ਨੇ ਔਰ ਭਾਈ ਗੁਰਦਾਸ ਜੀ ਨੇ ਲਿਖਿਆ ਦਲ ਬੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ ਆਪਨੇ तमाम ਰਾਜਿਆਂ ਨੂੰ ਕਹਿ ਦਿੱਤਾ ਇੱਕ ਇੱਕ ਕਲੀ ਪਕੜ ਲੋ ਮੇਰੀ ਤੋ 50 ਨੇ ਤੇ ਪਕੜ ਲਈ ਰਾਜੇ ਬਵੰਜਾ ਸਨ ਦੋਹਾਂ ਦੀਆਂ ਬਾਵਾ ਸਤਗੁਰੂ ਨੇ ਪਕੜ ਲਈ ਇਸ ਤਰ੍ਹਾਂ ਬਵੰਜਾ ਰਾਜੇ ਬਾਹਰ ਆਏ ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬੰਧਨਾ ਨੂੰ ਤੋੜਨ ਵਾਲੇ ਜੋ ਉਮਰ ਕੈਦ ਭੋਗ ਰਹੇ ਸਨ ਉਹਨਾਂ ਦੀ ਬੰਦ ਖਰਾਸੀ ਕੀਤੀ ਉੱਥੋਂ ਆਪ ਵਾਪਸ ਆਏ ਨੇ ਆਗਰਾ ਆਗਰੇ ਦੇਚ ਜਮਨਾ ਦੇ ਕੰਡੇ ਤੇ ਜਹਾਂਗੀਰ ਦਾ ਤੰਬੂ ਲਗਿਆ ਆਪ ਦਾ ਵੀ ਤੰਬੂ ਲਗਿਆ ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਦੇਚ ਰਾਜਨੀਤੀ ਸੀ ਮਹਿਲਾਂ ਦੇਚ ਬੁਲਾਣ ਲਈ ਆਖਿਆ ਸਤਗੁਰੂ ਨੇ ਇਨਕਾਰ ਕੀਤਾ ਆਖਿਆ ਨਹੀਂ ਤੇਰੇ ਮਹਿਲਾਂ ਸੜੇ ਸਿੱਖ ਨਹੀਂ ਆ ਸਕਣਗੇ। ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸੇ ਨੂੰ ਰੋਕਿਆ ਨਹੀਂ ਜਾਂਦਾ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੇਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੇਮਾ ਲਗਵਾਉਣਾ ਚਾਹਿਆ ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ ਇੱਥੇ ਫਿਰ ਪੈਰਾ ਹੋਵੇਗਾ ਫਿਰ ਸਿੱਖਾਂ ਨੂੰ ਰੋਕ ਲੱਗੇਗੀ ਤਾਂ ਜਹਾਂਗੀਰ ਨੇ ਕਿਹਾ ਨਹੀਂ ਜਿੰਨੇ ਦਿਨ ਆਪ ਇੱਥੇ ਹੋ ਪੈਰਾ ਨਹੀਂ ਰਹੇਗਾ ਇੱਕ ਘਾਇਆ ਸਿੰਘ ਘਾਦੀ ਪੰਡ ਵੇਚ ਕੇ ਇੱਕਦਮ ਆਇਆ ਹੈ ਪਹਿਲਾ ਤੰਬੂ ਸ਼ਹਿਨਸ਼ਾਦਾ ਸੀ ਸਿੱਧਾ ਦਾਖਲ ਹੋ ਗਿਆ ਮੁਗਲ ਸ਼ਹਿਨਸ਼ਾਹ ਵੀ ਸਿਰ ਤੇ ਦਸਤਾਰ ਰੱਖਦੇ ਸਨ ਦਾੜਾ ਹੁੰਦਾ ਸੀ ਜਹਾਂਗੀਰ ਨੇ ਵੀ ਗੱਲ ਦੇਚ ਮੋਤੀਆਂ ਦੀ ਮਾਲਾ ਪਹਿਣੀ ਹੋਈ ਸੀ ਕੋਲ ਬਾਜ਼ ਬੈਠਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰਖਿਆ ਸੀ ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ ਦੋ ਟਕੇ ਜੋ ਘਾਹ ਵੇਚ ਕੇ ਉਸ ਨੂੰ ਪ੍ਰਾਪਤ ਹੋਏ ਸਨ ਜਹਾਂਗੀਰ ਦੇ ਕਦਮਾਂ ਦੇ ਛੜਕ ਕੇ ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ ਮੇਰਾ ਲੋਕ ਪਰਲੋਕ ਸੁਹਿਲਾ ਕਰੋ ਮੇਰੀ ਝੋਲੀ ਵਿੱਚ ਭਗਤੀ ਦੀ ਦਾਤ ਪਾਓ ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ ਤੂੰ ਗਲਤ ਥਾਂ ਤੇ ਆ ਗਏਂ ਜੋ ਲੋਕ ਪਰਲੋਕ ਸੋਹਿਲਾ ਕਰਦਾ ਹੈ ਜੋ ਭਗਤੀ ਦੀ ਦਾਤ ਦਿੰਦਾ ਹੈ ਉਸ ਦਾ ਤੰਬੂ ਅੱਗੇ ਸਿੱਖ ਨੇ ਇੱਕ ਦਮ ਟਕਾ ਚੁਕ ਲਿਆ ਤੇ ਜਹਾਂਗੀਰ ਕਹਿਣ ਲਗਾ ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ ਤੂੰ ਸਾਡੇ ਕਦਮਾਂ ਦੇ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ ਤਾਂ ਉਸ ਵਕਤ ਸਿੱਖ ਨੇ ਅਖੇ ਇਹ ਟਕਾ ਨਹੀਂ ਇਸ ਵਿੱਚ ਮੇਰੀ ਸ਼ਰਧਾ ਹੈ ਮੇਰੀ ਭਾਵਨਾ ਹੈ ਮੇਰੀ ਮਿਹਨਤ ਹੈ तो जहंगीर ने मोहर की थैली दी कह लगा ए लै टका ना चुक मेरी तो ही न और ये मोहर की थैली गुरु के कदम च रखी धन ओ सिख कह लगा ये मोहर की थैली मेरी मेहनत नाल नहीं आई और जो मेहनत नाल मैं कमाया धन नहीं वो मेरी श्रद्धा भावना नहीं होगी और जो शरदा भावना नहीं तो गुरु की प्रसन्नता का मैं पात्र भी नहीं बन सका उन्हें अपना टका चुके जैसे तंबू तो निकले है बार अपने तंबू तो गुरु हरगोबिंद साहब जी महाराज निकले और भज के रस्ते देची अजय सिख है तंबू तक पहुंचे ही नहीं गलवकड़ी च ले लिया आखिया धन ए गुरसिख तू धन तू धन धन है तेरी शरदा, स्त्री के नाल, साहेब फिर सहजे सहजे पहुंचे अमृतसर आप दी आमद देच ਦੀਪਮਾਲਾ ਕੀਤੀ ਗਈ દિવાਲੀ ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਦੇ ਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ ਤਰ੍ਹਾਂ ਤਰ੍ਹਾਂ ਦੇ ਗੁਰੂ ਉਪਦੇਸ਼ ਦਿੰਦੇ ਭਗਤੀ ਭਾਵਨਾ ਦੜਾ ਦਾਂਦੇ ਆਪਣੇ ਬੜੇ ਸੁੰਦਰ ਅਸਥਾਨ ਵਿਵੇਕ ਸਰ ਦੇ ਚ ਕਥਾ ਪਰੰਪਰਾਵੀ ਤੋਰੀ ਲੋਗਾਂ ਨੂੰ ਗਿਆਨ ਧਿਆਨ ਦੀ ਸਿੱਖਿਆ ਦਿੱਤੀ ਚੇਤਰ ਸੁਦੀ ਪੰਜ ਸੰਮਤ 1701 ਨੂੰ ਆਪ ਕੀਰਤਪੁਰ ਸਾਹਿਬ ਦੇ ਚ ਜੋਤੀ ਜੋਤ ਸਮਾ ਗਏ ਇੰਜ ਇੱਕ ਅਗੰਮੀ ਛਾਪ ਜਗਤ ਨੂੰ ਦੇ ਗਏ ਕਿ ਫਕੀਰ ਸਿਰਫ ਉਹ ਹੀ ਨਹੀਂ ਜੋ ਮਾਲਾ ਫੇਰਦਾ ਹੈ ਫਕੀਰ ਉਹ ਹੈ ਜੋ ਆਪਣੀ ਮਾਲਾ ਦੀ ਰੱਖਿਆ ਵੀ ਕਰਦਾ ਹੈ ਆਪਣੇ ਦੇਸ਼ ਦੀ ਰੱਖਿਆ ਕਰਦਾ ਹੈ ਔਰ ਲੋਕਾਂ ਦੀ ਇੱਜ਼ਤ ਆਬਰੂ ਬਚਾਣ ਲਈ ਵੀ ਅੱਗੇ ਆਉਂਦਾ ਹੈ ਅੱਜ ਤੱਕ ਫਕੀਰ ਕਰੀਬਨ ਕਰੀਬਨ ਤਨਹਾਈ ਦੀ ਜ਼ਿੰਦਗੀ ਬਤੀਤ ਕਰਦੇ ਰਹੇ ਅਤੇ ਰਾਜਨੀਤੀ ਦੇਚ ਸਮਾਜ ਕਮਾਂ ਦੇਚ ਤਾਮੀਰੀ ਰੁਚੀਆਂ ਦੇਚ ਉਜਾਗਰ ਨਹੀਂ ਹੁੰਦੇ ਸਨ ਇੱਕ ਪਾਸੇ ਹੋ ਜਾਂਦੇ ਸਨ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਨਵੀਂ ਪਰੰਪਰਾ ਤੌਰੇ ਤੇ ਆਪ ਦੇ ਨਾਲ ਲਖਬ ਜੁੜਿਆ ਮੀਰੀ ਪੀਰੀ ਦੇ ਬਾਦਸ਼ਾਹ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ